Kanchan Kumari still had clothes on, ਲੱਚਰਤਾ ਸੀਗੀ ਉਹਦੇ 'ਚ, ਪਰ ਜੇ ਉਹਦਾ ਕਲੀਵੇਜ ਦਿਸਦਾ ਸੀ ਜਾਂ ਉਹਦੇ ਸਰੀਰ ਦਾ ਹੋਰ ਹੋਰ ਕੋਈ ਅੰਗ ਦਿਸਦਾ ਸੀ, ਜਿਹੜੇ ਗੁਪਤ ਅੰਗ ਸੀ ਉਹ ਢਕੇ ਹੀ ਹੋਏ ਸੀਗੇ। ਜਦੋਂ ਜਿਹੜੀ ਆਪਾਂ ਯੂਰਿਨ ਦੀ ਗੱਲ ਕਰ ਰਹੇ ਹਾਂ ਕਿ ਮਰਦ ਬਾਹਰ ਕਰਦੇ ਨੇ, I think ਤੁਸੀਂ ਸਮਝ ਗਏ।
ਨਹੀਂ, ਦੱਸਾਂ ਕੀ ਚੱਕਰ ਹੈ ਜੀ, ਉਹਦੀ ਵੀਡੀਓ ਮੈਨੂੰ ਕੱਲ ਇੱਕ ਰਿਪੋਰਟਰ ਨੇ ਭੇਜੀ ਹੈ। ਉਹ ਐਡੀ ਗੰਦੀ ਵੀਡੀਓ।
ਕਿ ਉਹ ਇੰਸਟਾਗ੍ਰਾਮ ਤੇ ਸੀ, ਕਿ ਉਹ ਸੋਸ਼ਲ ਪਲੇਟਫਾਰਮ ਤੇ ਸੀ?
WhatsApp ਤੇ ਭੇਜੀ ਹੈ ਮੈਨੂੰ।
ਉਹ ਪਰਸਨਲ ਸਰਕੂਲੇਟ ਹੋ ਰਹੀ ਹੈ ਸਰ।
ਮੈਨੂੰ ਇਹ ਨਹੀਂ ਪਤਾ।
ਇਹ ਉਹਨਾਂ ਕੋਲ ਜਾ ਰਹੀ ਹੈ ਜਿਹੜੇ ਵੇਖਣਾ ਚਾਹੁੰਦੇ ਨੇ।
ਮੈਨੂੰ ਇੱਕ ਰਿਪੋਰਟਰ ਨੇ ਭੇਜੀ, ਕਹਿੰਦੇ ਜੀ ਤੁਹਾਨੂੰ ਕੋਰਟ 'ਚ ਕੰਮ ਦੇਊਗੀ, ਤਾਂ ਕਿਤੇ ਨਾ ਕਿਤੇ ਬਾਹਰ ਆਈ ਹੈ ਵੀਡੀਓ। ਕਿਤੇ ਨਾ ਕਿਸੇ ਨੇ ਤਾਂ ਬਣਾਈ ਹੈ ਨਾ ਜੀ। ਉਹ ਅੰਦਰ ਰੂਮ ਦੇ ਅੰਦਰ ਦੋਨੋਂ ਹੀ ਹੋਣਗੇ ਨਾ ਜੀ ਉਹ।
ਪਰ ਉਹ ਪਰਸਨਲ ਵੀਡੀਓ ਹੈ।
ਵੀਡੀਓ ਤਾਂ ਬਣਾਈ ਹੈ ਤੇ ਲੜਕੀ ਵੀ ਉਸ ਕੈਮਰੇ ਨੂੰ
ਉਹ ਸੋਸ਼ਲ ਪਲੇਟਫਾਰਮ ਤੇ ਨਹੀਂ ਹੈ।
ਪਰ ਮੈਨੂੰ ਉਹ ਭੇਜੀ ਹੈ ਕਿਸੇ ਨੇ, ਜੋ ਹੋਊਗੀ ਤਾਂ ਹੀ ਆਈ ਹੈ ਜੀ। ਪਰ ਉਹ ਲੜਕੀ ਉਸ ਕੈਮਰੇ ਵੱਲ ਵੇਖ ਰਹੀ ਹੈ। ਦੇਖੋ, ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ। ਆਪਾਂ ਉਹਦੀ ਮੈਂ ਹੁਣ ਮੈਂ ਵੀਡੀਓ ਦੋ ਤਿੰਨ ਦੇਖੀਆਂ ਇਸ ਤੋਂ ਬਾਅਦ, ਤਾਂ ਉਹ ਅਪਰੋਚ ਕਰ ਰਹੀ ਹੈ, ਗੰਦੀਆਂ ਗਾਲਾਂ ਕੱਢ ਰਹੀ ਹੈ। ਉਹਦੇ ਤੋਂ ਸੁਧਰਨ ਦਾ ਕੋਈ ਨਾਂ ਨਿਸ਼ਾਨ ਨਹੀਂ। ਉਹ ਲੱਗਦਾ ਉਹ ਇੱਕ ਲਿਮਟ ਕ੍ਰਾਸ ਕਰਕੇ ਜਾ ਚੁੱਕੀ ਹੈ, ਜਿਹੜਾ ਮੈਨੂੰ ਲੱਗਦਾ ਹੀ ਨਹੀਂ ਸੀ ਕਿ ਉਹ ਲੜਕੀ ਵਾਪਸ ਆਵੇਗੀ। ਸੋ ਇਹੋ ਜਿਹੇ ਬੰਦੇ ਦਾ ਜਿਹੜਾ ਮਰਨਾ ਹੈ, ਉਹ ਜਾਂ ਮਰਡਰ ਹੈ ਜਾਂ ਸੁਸਾਈਡ ਹੈ, ਇਹੋ ਜਿਹੇ ਬੰਦੇ ਦਾ ਜਿਹੜਾ ਐਂਡ ਹੈ ਐਸੇ ਤਰ੍ਹਾਂ ਹੀ ਹੁੰਦਾ ਹੁੰਦਾ। ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ।